ਤੇ ਜੀ ਮੰਨ ਤੇ ਉੱਥੇ ਹੀ ਇਹ ਜਿਹੜਾ ਤੇ ਰੱਖਿਆ ਜਾਵੇ ਤੇ ਉਹਨਾਂ ਤੇ ਸੰਸਕਾਰ ਨਹੀਂ ਕਰਨਾ ਮੇਰਾ ਜੰਨਾ ਚਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਆ ਅਸੀਂ ਇਨਸਾਫ਼ ਨਹੀਂ ਮੰਗਦਾ ਕਿਸਾਨਾਂ ਦਾ ਜਿਹੜਾ ਬਹੁਤਾ ਚੱਲੇ ਚੱਲੇ ਉਹਨਾਂ ਕੋਲ ਮੇਰੀ ਹਿੱਤ ਤੇ ਜਿਹੜੀ ਜਿਹੜੀ ਉਹ ਬਹੁਤ ਚੀਜ਼ੇ ਰਹਿਣ ਸਨ ਮਹਾਰਾਜਾ ਸਰਪੰਚ ਪਰਮਾਤਮਾ ਜੀ ਚੇਰੀ ਅਮਨ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਂਦਾ ਤੇ ਉਹਨਾਂ ਤੇ ਸੰਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ ਅਸੀਂ ਇਨਸਾਫ ਨਹੀਂ ਮੰਗਦਾ ਕਿਸਾਨਾਂ ਦਾ ਜ਼ੋਰਾ ਜਿਹੜਾ ਬਹੁਤ ਥੱਲੇ ਚੱਲ ਰਿਹਾ ਕੋਈ ਨਾ ਕਿਉਂ ਮੇਰੇ ਰੱਖੇ ਤੇ ਜੜੇ ਜੜੇ ਆ ਉਹ ਮੋਟੇ ਤੇ ਗਰਮ ਨਹੀਂ ਤੇ ਉਹ ਵਾਹ ਕਿਸੇ ਪਾਲਸਰ ਰਮਾਈ ਚੇਦੀ ਅਮਾਨ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਂਦਾ ਤੇ ਉਹਨਾਂ ਤੇ ਸੰਸਕਾਰ ਨਹੀਂ ਕਰਨਾ ਮੇਰਾ ਜਨਾਚਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਆ ਨਹੀਂਦਾ ਅਸੀਂ ਇਨਸਾਫ ਨਹੀਂ ਮੰਗਦਾ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਬੋਲ ਚੱਲੇ ਚੱਲੇ ਕੋਨਾ ਜਿਹੜੀ ਮੇਰੇ ਰੱਤ ਦੇ ਜਿਹੜੇ ਉਹ ਬਹੁਤ ਚਿੱਤੇ ਰਹਿ ਜਾਂਦੇ ਸਰਕਾਰ ਇਸ ਮੋਰਫਲਮ ਮੰਗਿ ਚਿੱਤੀ ਅਮਾਨਤ ਉੱਥੇ ਹੀ ਇਹ ਜਿਹੜਾ ਤੇ ਰੱਖਿਆ ਜੰਦੇ ਤੇ ਉਹਨੇ ਤਾਂ ਸੰਸਕਾਰ ਨਹੀਂ ਕਰਨਾ ਮੇਰਾ ਜਨਾ ਚਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਨਹੀਂ ਹੁੰਦਾ ਅਸੀਂ ਇਹ ਸਾਫ ਨਹੀਂ ਜੰਦਾ ਕਿਸਾਨਾ ਵਜੋਂ ਜਿਹੜਾ ਬਹੁਤ ਅੱਲਾ ਕੇ ਚੱਲਿਆ ਉਹਨਾਂ ਕੋਲ ਮੇਰੀ ਰੱਖਤ ਵੀ ਜੜੀ ਆ ਉਹ ਬਹੁਤ ਚਿਹਰੇ ਰਹਿ ਜਾਂਦਾ ਉਹਨਾਂ ਇਸ ਮਤਲਬ ਪਾ ਲਿਆ ਚੱਲੀ ਅਮਨ ਉੱਥੇ ਹੀ ਇਹ ਜਿਹੜਾ ਤੇ ਰੱਖਿਆ ਜਾਂਦਾ ਤੇ ਉਹਨਾਂ ਤੇ ਸੰਸਕਾਰ ਨਹੀਂ ਕਰਨਾ ਮੇਰਾ ਜਨਾਂ ਚਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ

ਜਨਾਚਰ ਸਾਡੀਆਂ ਮੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਨਹੀਂ ਆ ਗਿਆ ਅਸੀਂ ਇਨਸਾਫ ਨਹੀਂ ਮੰਗਦਾ ਕਿਸਾਨਾਂ ਦਾ ਜੋ ਦਾ ਜਿਹੜਾ ਬਹੁਤ ਸਮਾਂ ਕਿ ਚੱਲਿਆ ਉਹਨਾਂ ਕੋਲ ਮੇਰੀ ਬੇਤਕਦੀ ਜੜੀ ਹੈ ਉਹ ਬਹੁਤ ਚੇਤੇ ਰਹਿਣੀ ਹੈ ਅਗਵਾਹ ਕਿਸੇ ਨਾ ਪਾਲਸਾ ਰਮਾਈ